ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਮਨਪ੍ਰੀਤ ਕੌਰ ਹਲਕਾ ਨਾਭਾ ਦੇ ਵਿਧਾਇਕ gurdev singh dev mann ਦੇ ਦਫ਼ਤਰ ਦੇ ਵਿੱਚ ਪਹੁੰਚੇ। ਇਸ ਮੌਕੇ ਹਲਕਾ ਵਿਧਾਇਕ gurdev singh dev mann ਦੇ ਵੱਲੋਂ ਖਾਸ ਤੌਰ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ। ਵਿਧਾਇਕ ਦੇਵ ਮਾਨ ਨੇ ਇਸ ਮੌਕੇ ਕਿਹਾ ਕਿ ਜਦੋਂ ਵੀ ਪਰਿਵਾਰ ਦੇ ਵਿੱਚ ਕੋਈ ਆਉਂਦਾ ਆ ਤਾਂ ਮੇਰੇ ਦਫ਼ਤਰ ਜ਼ਰੂਰ ਆ ਕੇ ਜਾਂਦਾ ਹੈ ਅਤੇ ਆਉਣ ਦੇ ਨਾਲ ਆਪਣਾਪਣ ਵੀ ਜ਼ਰੂਰ ਮਹਿਸੂਸ ਹੁੰਦਾ ਹੈ। ਉਹਨਾਂ ਕਿਹਾ, ਸਰਕਾਰ ਦੇ ਵੱਲੋਂ ਨਾਭਾ ਹਲਕੇ ਦੇ ਲਈ ਵਿਸ਼ੇਸ਼ ਪ੍ਰੋਜੈਕਟ ਭੇਜਿਆ ਜਾ ਰਿਹਾ ਹੈ। ਪ੍ਰੋਜੈਕਟ ਆਉਣ ਦੇ ਨਾਲ ਨਾਭੇ ਹਲਕੇ ਦੇ ਵਿੱਚ ਬੇਰੁਜ਼ਗਾਰੀ ਦੂਰ ਹੋਵੇਗੀ।
ਅ, ਬਿਲਕੁਲ ਜੀ, ਅੱਜ ਅਚਾਨਕ ਹੀ ਮੈਨੂੰ ਪਤਾ ਲੱਗਿਆ ਕਿ ਅ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੇ ਭੈਣ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਮਨਪ੍ਰੀਤ ਕੌਰ ਜੀ ਨਾਭੇ ਚੋਂ ਲੰਘ ਰਹੇ ਸੀਗੇ ਤੇ ਮੈਂ ਚ- ਉਹਨਾਂ ਨੂੰ ਫੋਨ ਕੀਤਾ ਤੇ ਮੈਂ ਕਿਹਾ ਤੁਸੀਂ ਅ, ਦਫ਼ਤਰ ਦੇ ਵਿੱਚ ਚਰਨ ਪਾ ਕੇ ਜਾਓ। ਉਹਨਾਂ ਨੇ ਨਾਲ ਦੀ ਨਾਲ ਬੇਨਤੀ ਪ੍ਰਵਾਨ ਕੀਤੀ। ਦਫ਼ਤਰ ਦੇ ਵਿੱਚ ਆਏ ਜੀ, ਪੰਦਰਾਂ ਵੀਹ ਮਿੰਟ ਰੁਕੇ, ਚਾਹ ਪਾਣੀ ਪੀਤਾ, ਸਾਰੇ ਅ, ਲੀਡਰ ਸਾਹਿਬਾਨ, ਸਾਡੇ ਐਮ ਸੀ ਸਾਹਿਬਾਨ ਨਗਰ ਕੌਂਸਲ ਨਾਭਾ ਦੇ ਤੇ ਵਲੰਟੀਅਰ ਸਾਹਿਬਾਨ ਨੂੰ ਮਿਲੇ ਤੇ ਬੜੀਆਂ ਬ- ਬ- ਅੱਛਾ ਲੱਗਿਆ ਜੀ। ਔਰ ਜਦੋਂ ਵੀ ਮੁੱਖ ਮੰਤਰੀ ਅ, ਭਗਵੰਤ ਮਾਨ ਸਾਹਿਬ ਦੇ ਪਰਿਵਾਰ 'ਚੋਂ ਕੋਈ ਵੀ ਆਉਂਦਾ ਜੀ, ਦਫ ਦਫ਼ਤਰ ਦੇ ਵਿੱਚ ਹੋ ਕੇ ਜਾਂਦੇ ਨੇ ਜੀ, ਆਪਣਾਪਣ ਲੱਗਦਾ, ਪਰਿਵਾਰ ਦੀ ਤਰ੍ਹਾਂ ਲੱਗਦਾ ਜੀ। ਬਹੁਤ ਅੱਛਾ ਲੱਗਿਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਵੀਹ ਵੀਹ ਪੱਚੀ ਮਿੰਟ ਰਹੇ ਨੇ, ਕੀ ਵਿਚਾਰ ਵਟਾਂਦਰਾ ਹੋਇਆ?
ਬਸ ਇਹੀ ਨਾਭੇ ਨੂੰ ਲੈ ਕੇ ਮੈਂ ਇਹਨਾਂ ਨਾਲ ਕਈ ਗੱਲਾਂ ਬਾਤਾਂ ਕੀਤੀਆਂ ਡਿਵੈਲਪਮੈਂਟ ਨੂੰ ਲੈ ਕੇ। ਮੈਂ ਕਿਹਾ ਜੀ ਡਿਵੈਲਪਮੈਂਟ ਨਾਭੇ ਦੀ, ਕਹਿੰਦੇ ਜੀ ਕੋਈ ਗੱਲ ਨਹੀਂ, ਤੁਸੀਂ ਜਿੰਨੀਆਂ ਪ੍ਰਪੋਜ਼ਲਾਂ ਗਈਆਂ ਹੋਈਆਂ ਨੇ ਸਾਰੀਆਂ ਤੇ ਉਹ ਵਨ ਬਾਏ ਵਨ ਕਰਕੇ ਸਾਰੀਆਂ ਆਉਣਗੀਆਂ। ਔਰ ਨਾਭੇ ਦੀ ਸੜਕ ਦਾ ਵੀ ਉਹਨਾਂ ਨੇ ਕਿਹਾ ਜੀ ਮਨਜ਼ੂਰ ਹੋ ਗਿਆ ਸਾਰਾ ਕੁਛ ਤੇ ਜਲਦੀ ਸ਼ੁਰੂ ਹੋ ਜਾਣੀ ਹੈ। ਸੋ ਨਾਰਮਲ ਗੱਲਾਂ ਬਾਤਾਂ, ਬਾਕੀ ਪਰਿਵਾਰ ਦੀਆਂ ਗੱਲਾਂ ਬਾਤਾਂ, ਮੇਰੀ ਵਾਈਫ ਸੀਗੇ ਨਾਲ ਤੇ ਬੜਾ ਅੱਛਾ ਲੱਗਦਾ ਜੀ। ਮਤਲਬ ਕਿ ਮੁੱਖ ਮੰਤਰੀ ਪਰਿਵਾਰ ਦੇ ਵਿੱਚੋਂ ਜਦੋਂ ਕੋਈ ਵੀ ਜੀ ਆ ਕੇ ਗੱਲ ਕਰਦਾ ਤਾਂ ਆਪਣਾਪਣ ਲੱਗਦਾ ਜੀ, ਇਹ ਪਹਿਲਾਂ ਨਹੀਂ ਸੀਗਾ, ਠੀਕ ਹੈ ਨਾ ਜੀ। ਤੇ ਅ, ਬਾਕੀ ਸਾਰੇ ਅ, ਅ, ਜਦੋਂ ਆਉਂਦੇ ਨੇ ਜੀ ਆਸ਼ੀਰਵਾਦ ਵੀ ਦੇ ਕੇ ਜਾਂਦੇ ਨੇ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਨਾਭੇ ਵਾਸਤੇ ਕੋਈ ਵੱਡਾ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਨਹੀਂ, ਬ- ਨਾਭੇ ਲਈ ਤਾਂ ਵੱਡੇ ਪ੍ਰੋਜੈਕਟ ਇੱਕ ਤਾਂ ਅ, ਅ, ਜਿਹੜਾ ਜੀ ਪੀਣ ਵਾਲੇ ਪਾਣੀ ਦਾ ਆਲਰੇਡੀ ਮਨਜ਼ੂਰ ਹੋਇਆ ਪਿਆ, ਉਹਦਾ ਅੱਠ ਨੌ ਕਰੋੜ ਰੁਪਈਆ ਆ ਵੀ ਗਿਆ ਜੀ, ਪਾਈਪਿੰਗ ਜਿਹੜੀ ਨਾਭਾ ਦੇ ਵਿੱਚ ਪੈਣੀ ਹੈ। ਐਸ ਟੀ ਪੀ ਜਿਹੜਾ ਜੀ ਅ, ਗੰਦਾ ਪਾਣੀ ਜਿਹੜਾ ਸੀਵਰੇਜ ਦਾ, ਉਹ ਸਾਫ਼ ਕਰਕੇ ਨਾਭਾ ਸ਼ਹਿਰ ਤੋਂ ਬਾਹਰ ਜਾਊਗਾ ਤੇ ਨਾਭੇ 'ਚ ਸੀਵਰੇਜ ਦੀ ਸਮੱਸਿਆ ਖਤਮ ਹੋ ਜਾਣੀ ਹੈ, ਉਹ ਆਲਮੋਸਟ ਸਿਰੇ ਲੱਗਿਆ ਪਿਆ ਜੀ। ਇਸ ਤੋਂ ਇਲਾਵਾ ਜਿੰਨੀਆਂ ਅ, ਸੜਕਾਂ ਨੇ ਜਾਂ ਗਲੀਆਂ ਨਾਲੀਆਂ ਕੱਚੀਆਂ ਨੇ ਜਾਂ ਪੁਰਾਣੀਆਂ ਬਣਨ ਵਾਲੀਆਂ ਨੇ, ਉਹ ਸਾਰੀਆਂ ਅਸੀਂ ਨਵੇਂ ਸਿਰੋਂ ਪਲਾਨ ਕਰ ਰਹੇ ਹਾਂ। ਸਾਡੇ ਨਗਰ ਕੌਂਸਲ ਅ, ਹਾਂਜੀ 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 ਔਰ ਇੱਕ ਅਸੀਂ ਅ, ਜਿਹੜਾ ਅ, ਪੱਪੂ ਜੀ ਨੇ ਹੁਣ ਹੀ ਯਾਦ ਕਰਾਇਆ ਮੈਨੂੰ, ਅ, ਨਾਭਾ ਸ਼ਹਿਰ ਲਈ ਇੱਕ ਇਨਡੋਰ ਆਡੀਟੋਰੀਅਮ ਦੀ ਅਸੀਂ ਪ੍ਰਪੋਜ਼ਲ ਭੇਜੀ ਹੋਈ ਹੈ ਜੀ, ਤੇ ਜਿਹੜੀ ਕਿ ਤੀਹ ਪੈਂਤੀ ਕਰੋੜ ਰੁਪਏ ਦਾ ਆਡੀਟੋਰੀਅਮ ਹੋਊਗਾ। ਮੈਂ ਮਹਿਸੂਸ ਕਰਦਾ ਸੀ ਕਿ ਨਾਭਾ ਸ਼ਹਿਰ ਦੇ ਵਿੱਚ ਕੋਈ ਵੀ ਅਗਰ ਅਸੀਂ ਕੋਈ ਕਲਚਰਲ ਪ੍ਰੋਗਰਾਮ ਕਰਨਾ ਜਾਂ ਕੋਈ ਅਸੀਂ ਕੋਈ ਵੀ ਸਮਾਗਮ ਕਰਨਾ, ਸਾਡੇ ਕੋਲ ਕੋਈ ਵੱਡਾ ਆਡੀਟੋਰੀਅਮ ਨਹੀਂ ਜਿਹਦੇ ਵਿੱਚ ਪੰਦਰਾਂ ਸੌ ਦੋ ਹਜ਼ਾਰ ਬੰਦੇ ਦੀ ਕਪੈਸਿਟੀ ਹੋਵੇ, ਤੇ ਉਹ ਲੇਟੈਸਟ ਟੈਕਨੀਕ ਦਾ ਆਡੀਟੋਰੀਅਮ, ਇਨਡੋਰ ਆਡੀਟੋਰੀਅਮ ਦਾ ਪਰਮਿਸ਼ਨ ਪਰਮਾਤਮਾ ਕਿਰਪਾ ਕਰੇ ਜਲਦੀ ਮਿਲ ਜਾਣੀ ਹੈ। ਨਾਭਾ ਸ਼ਹਿਰ ਦੇ ਵਿੱਚ ਉਹ ਵੀ ਬਣਾਵਾਂਗੇ ਜੀ ਅਸੀਂ।
ਔਰ ਇੱਕ ਮੈਂ ਹੋਰ ਦੱਸਣਾ ਚਾਹੁੰਦਾ ਜੀ, ਸਾਡੇ ਕੈਬਨਿਟ ਮੰਤਰੀ ਮੈਡਮ ਗਗਨ ਅਨਮੋਲ ਮਾਨ ਜੀ ਹੋਰਾਂ ਨੇ ਮੈਨੂੰ ਆਫੀਸ਼ੀਅਲੀ ਤੌਰ 'ਤੇ ਲੈਟਰ ਉਹਨਾਂ ਦੀ ਆਈ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਨਾਭਾ ਦੇ ਵਿੱਚ ਇੱਕ ਜਗ੍ਹਾ ਆਇਡੈਂਟੀਫਾਈ ਕਰ ਲਓ, ਤਕਰੀਬਨ ਸੱਤ ਅੱਠ ਏਕੜ, ਅਤੇ ਉੱਥੇ ਅਸੀਂ ਇੰਡਸਟਰੀ ਲਾਉਣੀ ਚਾਹੁੰਦੇ ਹਾਂ। ਅਤੇ ਉਹ ਉਹਨਾਂ ਦੀ ਪ੍ਰਪੋਜ਼ਲ ਜਿਹੜੀ ਸਾਡੇ ਕੋਲ ਆ ਗਈ, ਅਸੀਂ ਉਹ ਜਗ੍ਹਾ ਦੇਖ ਰਹੇ ਹਾਂ ਅਤੇ ਕੋਈ ਨਾ ਕੋਈ ਇੰਡਸਟਰੀ ਜਿਹੜੀ ਹੈ ਨਾਭੇ ਦੇ ਵਿੱਚ ਅਸੀਂ ਹੋਰ ਲੈ ਕੇ ਆਵਾਂਗੇ।
ਕੀ ਲੱਗਦਾ ਜਦੋਂ ਇੰਡਸਟਰੀ ਆਵੇਗੀ ਤਾਂ ਬੇਰੁਜ਼ਗਾਰਾਂ ਨੂੰ ਕਾਫੀ ਰੁਜ਼ਗਾਰ ਮਿਲੇਗਾ?
ਹਾਂ ਬਿਲਕੁਲ ਜੀ, ਦੇਖੋ ਇੰਡਸਟਰੀ ਨਾਲ ਕਾਰੋਬਾਰ ਮਿਲਦਾ ਜੀ ਔਰ ਹਰੇਕ ਨੂੰ ਕੰਮਕਾਰ ਮਿਲਦਾ। ਜਿਵੇਂ ਹੁਣ ਇੱਥੇ ਹੁਣ ਹਿੰਦੁਸਤਾਨ ਲੀਵਰ ਲਿਮਟਿਡ ਹੈ ਜੀ, ਜਾਂ ਕੰਬਾਈਨ ਦੀਆਂ ਅਲੱਗ-ਅਲੱਗ ਸੌ ਦੇ ਆਸ-ਪਾਸ ਇੰਡ ਫੈਕਟਰੀਆਂ ਨੇ, ਟਰੈਕਟਰ ਇੱਥੇ ਬਣਦਾ, ਖੇਤੀ ਨਾਲ ਸੰਬੰਧਿਤ ਬਹੁਤ ਸਾਰੇ ਔਜ਼ਾਰ ਬਣਦੇ ਆ। ਤੁਸੀਂ ਦੇਖੋ ਜੀ ਕਿ ਕਿੰਨੇ ਲੋਕਾਂ ਨੂੰ ਇੱਥੇ ਕੰਮ ਮਿਲਦਾ ਜੀ। ਔਰ ਜਿੱਥੋਂ ਇੱਥੋਂ ਤਕਰੀਬਨ ਐ ਸਮਝ ਲਓ ਕਿ ਜਿਹੜੀ ਆ ਕੰਬਾਈਨ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਬਾਹਰਲੀਆਂ ਸਟੇਟਾਂ ਜਾਂਦੀ ਹੈ, ਉਹਦੇ ਨਾਲ ਚਾਰ ਪੰਜ ਬੰਦੇ ਜਾਂਦੇ ਨੇ ਜੀ, ਔਰ ਮੋਸਟਲੀ ਨਾਭਾ ਦੇ ਨਾਭੇ ਦੇ ਨੇੜੇ ਤੇੜੇ ਪਿੰਡਾਂ ਦੇ ਲੋਕ ਨੇ ਜਿਨ੍ਹਾਂ ਨੂੰ ਰੁਜ਼ਗਾਰ ਮਿਲਦਾ। ਸੋਚ ਕੇ ਦੇਖੋ ਜੇ ਦਸ ਹਜ਼ਾਰ ਵੀ ਕੰਬਾਈਨ ਨਿਕਲਦੀ ਹੈ ਹਰੇਕ ਸਾਲ, ਤਾਂ ਦਸ ਹਜ਼ਾਰ ਦੇ ਨਾਲ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਬੰਦਾ ਜਿਹੜਾ ਜੀ ਐਜ ਏ ਹੈਲਪਰ ਦੇ ਤੌਰ 'ਤੇ, ਫੋਰਮੈਨ ਦੇ ਤੌਰ 'ਤੇ, ਡਰਾਈਵਰ ਦੇ ਤੌਰ 'ਤੇ ਉਹ ਨਾਲ ਜਾਂਦਾ ਵੱਖਰੀਆਂ ਸਟੇਟਾਂ 'ਚ, ਉਹ ਵੀ ਬਹੁਤ ਵੱਡਾ ਰੈਵਨਿਊ ਜਨਰੇਟ ਹੁੰਦਾ ਜੀ। ਸੋ ਕੁੱਲ ਮਿਲਾ ਕੇ ਇੰਡਸਟਰੀ ਜਿਹੜੀ ਆ ਹਮੇਸ਼ਾ ਫਾਇਦੇਮੰਦ ਰਹੀ ਆ। ਜਿੰਨੇ ਵੀ ਅਗਾਂਹ ਵਧੂ ਦੇਸ਼ ਨੇ ਉਹ ਸਾਰੇ ਇੰਡਸਟਰੀ ਦੇ ਸਿਰ 'ਤੇ ਨੇ ਜੀ, ਔਰ ਨਾਭਾ ਵੀ ਇੱਕ ਹੱਬ ਹੈ ਅਤੇ ਪਰਮਾਤਮਾ ਕਿਰਪਾ ਕਰੇ ਕਿ ਹੋਰ ਇੰਡਸਟਰੀ ਆਊਗੀ। ਫੋਕਲ ਪੁਆਇੰਟ ਦਾ ਵੀ ਸਾਡਾ ਨਵਾਂ ਪ੍ਰੋਜੈਕਟ ਜਿਹੜਾ ਉਹ ਆਲ ਆਲਮੋਸਟ ਸਾਰਾ ਕੁਛ ਫਾਈਨਲ ਹੋ ਗਿਆ, ਉੱਥੇ ਵੀ ਇੰਡਸਟਰੀ ਹੋਰ ਵਧੇਗੀ। ਸੋ ਨੇੜੇ ਤੇੜੇ ਵਾਲਿਆਂ ਨੂੰ ਕੰਮ ਹੋਰ ਮਿਲੂਗਾ, ਠੀਕ ਹੈ ਜੀ, ਪੜ੍ਹੇ ਲਿਖੇ ਬੱਚਿਆਂ ਨੂੰ ਵੀ ਕੰਮ ਹੋਰ ਮਿਲੂਗਾ ਅਤੇ ਉਹਦੇ ਨਾਲ ਗਰੀਬੀ ਨਿਕਲੂਗੀ।
ਅ, ਦੇਖੋ ਅ, ਬਹੁਤ ਧੰਨਵਾਦ ਹੈ, ਪਰ ਅ, ਉਹਨਾਂ ਦਾ ਨਾਭੇ ਨਾਲ ਲਗਾਓ ਹੈ। ਸਿਆਸਤ ਤੋਂ ਪਹਿਲਾਂ ਵੀ ਉਹਨਾਂ ਦਾ ਨਾਭੇ ਨਾਲ ਕਾਫੀ ਲਗਾਓ ਸੀ ਤੇ ਸੀਐਮ ਸਾਹਿਬ ਤਾਂ ਕਾਫੀ ਦਿਨ ਇੱਥੇ ਨਾਭੇ ਰਹਿੰਦੇ ਵੀ ਰਹੇ ਨੇ ਔਰ ਕਲਚਰਲ ਪ੍ਰੋਗਰਾਮ 'ਚ ਰਹਿੰਦੇ ਨੇ। ਬੜੀ ਖੁਸ਼ੀ ਦੀ ਗੱਲ ਹੈ ਤੇ ਅ, ਜਦੋਂ ਵੀ ਆਉਂਦੇ ਨੇ, ਅਸੀਂ ਤਾਂ ਨਾਭੇ ਲਈ ਉਹ ਕੁਝ ਮੰਗਦੇ ਆ ਵੀ ਨਾਭੇ ਲਈ ਕੁਝ ਦੇ ਕੇ ਜਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਹਿਲਾਂ ਸਰਕਾਰਾਂ ਕਰਦੀਆਂ ਰਹੀਆਂ ਨੇ, ਉਹ ਤਾਂ ਲੰਘ ਗਿਆ ਟਾਈਮ, ਅਸੀਂ ਵੀ ਕੁਝ ਅਲੱਗ ਕਰਕੇ ਦਿਖਾਈਏ।
ਤੁਹਾਡੀ ਕੀ ਮੰਗ ਆ ਵੀ ਕੀ ਹੋਣਾ ਚਾਹੀਦਾ ਨਾਭੇ 'ਚ ਅਲੱਗ ਕੀ ਮੰਗ ਆ?
ਦੇਖੋ, ਮੈਂ ਮੇਰੇ ਮੇਰੀ ਤਾਂ ਮੰਗ ਇਹੀ ਹੈ ਵੀ ਸਾਡੀ ਐਮਸੀ ਟੀਮ ਦੀ ਮੰਗ ਹੈ ਕਿ ਨਾਭਾ ਨਗਰ ਕੌਂਸਲ ਨੂੰ ਪਹਿਲਾਂ ਤਾਂ ਫੰਡ ਭੇਜਣ। ਕੂੜਾ ਤਾਂ ਅਸੀਂ ਸਾਫ਼ ਕਰਤਾ, ਹੁਣ ਜਿਹੜੇ ਇਹ ਤੋਂ ਅੱਗੇ ਕੂੜੇ ਤੋਂ ਕਮਾਈ ਕਿਵੇਂ ਕਰਨੀ ਹੈ? ਕੂੜੇ ਤੋਂ ਕੂੜਾ ਇਹ ਕੂੜਾ ਨਹੀਂ ਹੈਗਾ, ਇਹ ਤਾਂ ਬਲੈਕ ਗੋਲਡ ਆ। ਇਹ ਤੋਂ ਕਮਾਈ ਕਿਵੇਂ ਕਰਨੀ ਹੈ? ਸਾਨੂੰ ਕੁਝ ਇਹੋ ਜਿਹੇ ਪ੍ਰੋਜੈਕਟ ਭੇਜੇ ਜਾਣ ਤੇ ਉਹ ਜ਼ਰੂਰ।
ਹਾਜ਼ਰੀ ਲਾਉਣੀ ਆ ਸਾਰੇ ਵੀਰ ਉੱਥੇ ਆ ਜਾਓ।